ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ ਵਲੌਗ ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਚੜ੍ਹਦੀ ਕਲਾ ਵਿੱਚ ਹੋਵੋਗੇ। ਮੌਸਮ ਵੀ ਅੱਜ ਬੜਾ ਵਧੀਆ, ਠੰਡਾ ਐਨ। ਆਪਾਂ ਚੱਲੇ ਅੱਜ ਸਾਈਕਲਿੰਗ ਕਰਨ ਭਾਰਤਮਾਲਾ ਰੋਡ ਪਰ। ਨਾਲੇ ਤਾਂ ਠੰਡ ਉਤਰ ਜੂਗੀ, ਨਾਲੇ ਨਜ਼ਾਰੇ ਦੇਖਦੇ ਜਾਂਦੇ ਇੱਧਰ ਨੂੰ, ਦੋ ਤਿੰਨ ਪਿੰਡਾਂ ਚ ਨੂੰ ਲੰਘ ਕੇ ਦੇਖਦੇ ਜਿੱਥੇ ਤੱਕ ਜਾ ਹੋ ਗਿਆ। ਬੈਠੇ ਜਿੰਨੀ ਮਰਜ਼ੀ ਠੰਡ ਮੰਨੀ ਜਾਓ, ਸਾਈਕਲ ਪਰ ਬਿਲਕੁਲ ਵੀ ਠੰਡ ਨਹੀਂ ਲੱਗਦੀ ਗਰਮੀਆਂ ਵਿੱਚ। ਨਾਲੇ ਭਾਰਤਮਾਲਾ ਪ੍ਰੋਜੈਕਟ ਦੇਖਦੇ ਹਾਂ ਕਿੱਥੇ ਕੁ ਤੱਕ ਸਿਰਾ ਚੜ੍ਹ ਗਿਆ।
ਗੱਭਰੂ ਵੀ ਲਾਲਟਨ ਵਾਂਗੂ ਜਗਦਾ, ਗੱਭਰੂ ਵੀ ਲਾਲਟਨ ਵਾਂਗੂ ਜਗਦਾ।
ਹਾਂ, ਤੇਰੇ ਮੇਰੇ ਬਾਰੇ ਇੱਕ ਗੱਲ ਉੱਡੀ ਐ।
ਲੈਚੀ ਜਿਹੀ ਪੱਟੀ ਫਿਰੇ ਬੂਟਾ ਸੌਂਫ ਦਾ। ਦੂਜੀ ਚੀਜ਼ ਤੂੰ ਹੀ ਜਿਹੜੀ ਲੱਗੀ ਦਿਲ ਨੂੰ, ਤੇਥੋਂ ਪਹਿਲਾਂ ਜੱਟ ਪੱਟਿਆ ਸੀ ਸ਼ੌਂਕ ਦਾ।
ਮਾਰਦਾ ਸਕੈਨ ਜਿੱਦਾਂ ਚਾਈ।
ਲੱਗੇ ਤੇ ਜੀ ਅੱਜ ਪੱਤੀ ਢੋਣ, ਚਲਾਉਣੀ ਘਲਾੜੀ ਕੱਲ੍ਹ ਨੂੰ। ਦੇਖਦੇ ਜੇ ਮੌਸਮ ਵਧੀਆ ਰਿਹਾ ਤਾਂ ਚਲਾਉਂਗੇ, ਘਰ ਜੋਗਾ ਗੁੜ ਕੱਢਾਂਗੇ ਪ੍ਰਧਾਨ ਜੀ ਵਾਲੀ ਘਲਾੜੀ ਪਰ। ਪਰ ਪੱਤੀ ਤਾਂ ਜ਼ਰੂਰੀ ਹੈ ਨਾ ਝੋਕੇ ਖਾਤਰ। ਮੈਂ ਚੱਲ ਲੱਦ ਲੈ ਚੱਲਦੇ ਹਾਂ, ਅੱਜ ਵਿਹਲੇ ਆ, ਕੱਲ੍ਹ ਨੂੰ ਫਿਰ ਚਲਾਵਾਂਗੇ ਘਲਾੜੀ। ਦੋਏ ਟਰਾਲੀਆਂ ਭਰ ਲਈਆਂ ਆਪਾਂ ਨੇ ਕੱਚੀਆਂ ਪੱਤੀ ਦੀਆਂ, ਦਿਹਾੜੀ ਲੱਗ ਜੂਗੀ ਸਵਾਰ ਕੇ। ਇੱਕ ਨਾ ਵੀਡੀਓ ਜਿਹੜੀ ਆਪਾਂ ਨੇ ਪਾਈ ਸੀ, ਉਹ 1.3 ਮਿਲੀਅਨ ਲੋਕਾਂ ਨੇ ਦੇਖ ਲਈ ਗੁੜ ਵਾਲੀ, ਪਰ ਯਾਰ ਫੋਲੋ ਬਹੁਤ ਘੱਟ ਲੋਕਾਂ ਨੇ ਕਰੀ ਹੈ, 500 ਬੰਦਿਆਂ ਨੇ ਫੋਲੋ ਕਰਿਆ। ਬਾਈ ਰੀਲਾਂ ਨਾ ਦੇਖੋ ਨਿਰੀਆਂ, ਫੋਲੋ ਵੀ ਕਰੋ ਵੱਧ ਤੋਂ ਵੱਧ, ਠੀਕ ਹੈ। ਗੁੜ ਵਾਲੀਆਂ ਲੋਕ ਪਸੰਦ ਕਰਦੇ, ਮੈਂ ਮੰਨਦਾ ਗੱਲ ਨੂੰ ਵੀ ਪਿਓਰਟੀ ਨੂੰ, ਪਰ ਯਾਰ ਵੱਧ ਤੇ ਵੱਧ ਉਹ ਕਰੋ, ਫੋਲੋ ਵੀ ਕਰੋ ਯਾਰ, ਠੀਕ ਹੈ ਨਾ। ਗੱਜਣ ਰਹੂਗਾ ਦਿਹਾੜੀ ਪਰ ਕੱਲ੍ਹ ਨੂੰ। 30 ਸੈਕਿੰਡ ਬਣਾਈ।